ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਖਬਰ, ਪ੍ਰਧਾਨ ਮੰਤਰੀ ਮੋਦੀ ਪੰਜਾਬ ਆ ਰਹੇ ਨੇ, ਜਲੰਧਰ ਜਾਣਗੇ, ਪਰ ਉਸ ਤੋਂ ਪਹਿਲਾਂ ਇੱਕ ਬਹੁਤ ਵੱਡੀ ਧਮਕੀ ਜਲੰਧਰ ਦੇ ਵਿੱਚ ਆਈ ਹੈ, ਜਿਹਨੇ ਵੱਡੀ ਚਰਚਾ ਛੇੜੀ ਹੈ। ਧਮਕੀ ਕੀ ਆਈ ਹੈ? ਧਮਕੀ ਦਿੱਤੀ ਗਈ ਹੈ ਕਿ ਜਲੰਧਰ ਦੇ ਸਕੂਲਾਂ ਨੂੰ ਬੰਬ ਨਾਲ ਉਡਾਇਆ ਜਾਵੇਗਾ। ਇਹ ਕੋਈ ਧਮਕੀ ਪਹਿਲੀ ਵਾਰ ਨਹੀਂ ਆਈ, ਪਹਿਲਾਂ ਵੀ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੇ ਸਕੂਲਾਂ ਨੂੰ ਉਡਾਉਣ ਦੀ ਧਮਕੀ ਆਈ, ਉਸ ਤੋਂ ਬਾਅਦ ਪਟਿਆਲਾ 'ਚ ਇਸੇ ਤਰ੍ਹਾਂ ਧਮਕੀ ਆਈ, ਫਿਰ ਲੁਧਿਆਣਾ 'ਚ, ਫਿਰ ਫਿਰੋਜ਼ਪੁਰ ਦੀਆਂ ਅਦਾਲਤਾਂ ਨੂੰ ਉਡਾਉਣ ਦੀ ਧਮਕੀ ਆਈ, ਫਿਰ ਬੀਤੇ ਕੱਲ ਚੰਡੀਗੜ੍ਹ ਦਾ ਸਕੱਤਰੇਤ ਜਿਹੜਾ ਹੈ ਉਹਨੂੰ ਉਡਾਉਣ ਦੀ ਧਮਕੀ ਆਈ। ਤੇ ਹੁਣ ਜਦ ਕੱਲ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲੰਧਰ ਆ ਰਹੇ ਨੇ ਤਾਂ ਜਲੰਧਰ ਦੇ ਸਕੂਲਾਂ ਨੂੰ ਉਡਾਉਣ ਦੀ ਧਮਕੀ ਦੁਬਾਰਾ ਆਈ ਹੈ। ਹੁਣ ਇਹ ਸਾਰੇ ਦੇ ਉੱਪਰ ਵੱਡੇ ਸਵਾਲ ਨੇ। ਪਹਿਲਾ ਸਵਾਲ ਹੈ ਕਿ ਕਿਉਂ ਨਹੀਂ ਹੁਣ ਤੱਕ ਉਹਨਾਂ ਦਾ ਪਤਾ ਲਗਾਇਆ ਗਿਆ ਜਿਹੜੇ ਇਹ ਧਮਕੀਆਂ ਦਿੰਦੇ ਨੇ? ਇਹ ਧਮਕੀਆਂ ਦੇਣ ਵਾਲਿਆਂ ਤੱਕ ਕੀ ਸਰਕਾਰ, ਪੁਲਿਸ ਪਹੁੰਚ ਨਹੀਂ ਪਾ ਰਹੀ? ਕੀ ਹੋ ਰਿਹਾ? ਕਿਉਂਕਿ ਬੰਦ ਹੀ ਨਹੀਂ ਹੋ ਰਿਹਾ ਇਹ ਕੰਮ, ਸਮਾਜ ਦੇ ਵਿੱਚ ਦਹਿਸ਼ਤ ਫੈਲਦੀ ਹੈ। ਹੁਣ ਦੂਜੀ ਖਬਰ ਤੇ ਗੱਲ ਕਰਦੇ ਹਾਂ। ਦੂਜੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਵੱਡੇ ਸਵਾਲ ਉੱਠੇ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਕਾਰਵਾਈ ਦੀ ਗੱਲ ਕੀਤੀ ਗਈ ਹੈ। ਔਰ ਇਹ ਗੱਲ ਜਿਹੜਾ ਦਿੱਲੀ ਵਿਧਾਨ ਸਭਾ ਦੇ ਸਪੀਕਰ ਹੈ ਵਿਜੇਂਦਰ ਗੁਪਤਾ, ਉਹਨਾਂ ਨੇ ਕੀਤੀ ਹੈ। ਮਾਮਲਾ ਕੀ ਹੈ? ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੇ ਰੂਪ 'ਚ ਬੀਜੇਪੀ ਦੀ ਦਿੱਲੀ ਸਰਕਾਰ ਘੇਰ ਰਹੀ ਹੈ। ਮਾਮਲਾ ਹੈ, ਪਿਛਲੇ ਦਿਨੀ ਜਦੋਂ ਦਿੱਲੀ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਸੀ, ਉੱਥੇ ਆਮ ਆਦਮੀ ਪਾਰਟੀ ਦੀ ਜਿਹੜੀ ਮੁੱਖ ਮੰਤਰੀ ਰਹੀ ਹੈ ਦਿੱਲੀ ਦੇ ਵਿੱਚ ਆਤਸ਼ੀ, ਉਹਨਾਂ ਨੇ ਇੱਕ ਭਾਸ਼ਣ ਦਿੱਤਾ। ਉਸ ਤੋਂ ਬਾਅਦ ਰੌਲਾ ਪਿਆ, ਕਿਹਾ ਗਿਆ ਕਿ ਆਤਸ਼ੀ ਨੇ ਗੁਰੂ ਸਾਹਿਬਾਨਾਂ ਦਾ ਅਪਮਾਨ ਕੀਤਾ ਹੈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਕਹਿਣ ਲੱਗ ਗਈ ਕਿ ਇਹ ਬਿਲਕੁਲ ਝੂਠ ਹੈ। ਔਰ ਆਮ ਆਦਮੀ ਪਾਰਟੀ ਜਿਹਦੀ ਪੰਜਾਬ 'ਚ ਸਰਕਾਰ ਹੈ, ਇਹਨਾਂ ਨੇ ਜਲੰਧਰ ਦੇ ਵਿੱਚ ਇੱਕ ਕੇਸ ਦਰਜ ਕਰ ਲਿਆ, ਇੱਕ ਮੁਕੱਦਮਾ ਦਰਜ ਕਰ ਲਿਆ ਔਰ ਮੁਕੱਦਮੇ ਦੇ ਵਿੱਚ ਜਿਹੜਾ ਬੀਜੇਪੀ ਦਾ ਇੱਕ ਕੈਬਨਿਟ ਮੰਤਰੀ ਦਿੱਲੀ ਦਾ, ਉਹਨੂੰ ਪਾ ਦਿੱਤਾ। ਉਸ ਤੋਂ ਬਾਅਦ ਮਾਮਲਾ ਹੋਰ ਛਾ ਗਿਆ। ਪੰਜਾਬ ਦੀ ਜਲੰਧਰ ਪੁਲਿਸ ਨੇ ਜਦੋਂ ਮੁਕੱਦਮਾ ਦਰਜ ਕੀਤਾ ਬੀਜੇਪੀ ਦੇ ਮੰਤਰੀ ਤੇ, ਤਾਂ ਕਿਹਾ ਗਿਆ ਵੀ ਦੇਖੋ, ਇਹਨੇ ਵੀਡੀਓ ਜਿਹੜੀ ਵਾਇਰਲ ਕੀਤੀ ਆ, ਉਹ ਵੀਡੀਓ ਝੂਠੀ ਸੀ, ਐਡਿਟ ਕੀਤੀ ਸੀ, ਗਲਤ ਬਣਾਈ ਸੀ ਔਰ ਇਸ ਕਰਕੇ ਮੁਕੱਦਮਾ ਦਰਜ ਕੀਤਾ ਹੈ। ਪਰ ਦੂਜੇ ਪਾਸੇ ਦਿੱਲੀ ਦੇ ਵਿੱਚ ਜਿਹੜੀ ਦਿੱਲੀ ਦੀ ਵਿਧਾਨ ਸਭਾ ਹੈ, ਉਹ ਇਹ ਕਹਿੰਦੀ ਰਹੀ ਕਿ ਅਸੀਂ ਵੀ ਜਾਂਚ ਕਰਾਈ ਹੈ ਤੇ ਵੀਡੀਓ ਸਹੀ ਹੈ। ਹੁਣ ਅੱਜ ਫੇਰ ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਕਿਹਾ ਬਈ ਅਸੀਂ ਜਿਹੜਾ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਪਰਚਾ ਦਰਜ ਕੀਤਾ ਸਾਡੇ ਮੰਤਰੀ ਤੇ ਜਲੰਧਰ ਦੇ ਵਿੱਚ, ਉਹਦੇ ਸੰਬੰਧੀ ਤਿੰਨ ਚੀਜ਼ਾਂ ਪੰਜਾਬ ਸਰਕਾਰ ਤੋਂ ਮੰਗੀਆਂ ਸੀਗੀਆਂ, ਪੰਜਾਬ ਪੁਲਿਸ ਤੋਂ ਮੰਗੀਆਂ ਸੀ, ਪਰ ਦਿੱਲੀ ਦਾ ਸਪੀਕਰ ਕਹਿ ਰਿਹਾ ਵਿਧਾਨ ਸਭਾ ਦਾ ਵੀ ਸਾਨੂੰ ਦਿੱਤੀਆਂ ਨਹੀਂ। ਔਰ ਉਹ ਸਿੱਧਾ ਕਹਿ ਰਿਹਾ ਵੀ ਇਹਦੇ ਪਿੱਛੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਕੰਮ ਕਰ ਰਿਹਾ। ਉਹ ਕਹਿੰਦਾ ਕਿ ਅਸੀਂ ਮੰਗਿਆ ਸੀ ਇੱਕ ਤਾਂ ਜਿਹੜਾ ਜਲੰਧਰ ਦੇ ਵਿੱਚ ਪਰਚਾ ਦਰਜ ਕੀਤਾ ਹੈ, ਉਹਦੀ ਸ਼ਿਕਾਇਤ ਕਿਹਨੇ ਕੀਤੀ ਹੈ, ਕਿਸੇ ਦੀ ਸ਼ਿਕਾਇਤ ਤੇ ਪਰਚਾ ਦਰਜ ਹੋਣਾ ਹੁੰਦਾ ਤਾਂ ਉਹ ਸਾਨੂੰ ਸ਼ਿਕਾਇਤ ਦੀ ਕਾਪੀ ਦਿਓ। ਦੂਜਾ ਉਹ ਕਹਿੰਦਾ ਅਸੀਂ ਮੰਗਿਆ ਇਹਨਾਂ ਤੋਂ, ਵਿਧਾਨ ਸਭਾ ਦੇ ਸਪੀਕਰ ਦੇ ਰਾਹੀਂ ਮੰਗਿਆ ਵੀ ਸਾਨੂੰ ਜਿਹੜੀ ਤੁਸੀਂ ਪਰਚਾ ਦਰਜ ਕੀਤਾ ਉਹਦੀ ਐਫ ਆਈ ਆਰ the copy ਦਿਓ। ਔਰ ਤੀਜਾ ਉਹ ਕਹਿੰਦਾ ਅਸੀਂ ਇਹਨਾਂ ਤੋਂ ਮੰਗਿਆ ਕਿ ਜਿਹੜੀ ਤੁਸੀਂ ਫੋਰੈਂਸਿਕ ਲੈਬੋਰਟਰੀ ਤੋਂ ਜਿਹੜੇ ਐਕਸਪਰਟ ਤੋਂ ਜਾਂਚ ਕਰਾਈ ਹੈ ਉਹਦੀ ਰਿਪੋਰਟ ਦਿਓ। ਔਰ ਦਿੱਲੀ ਵਿਧਾਨ ਸਭਾ ਦਾ ਸਪੀਕਰ ਅੱਜ ਕਹਿ ਰਿਹਾ ਸੀ ਵੀ ਇਹਨਾਂ ਨੇ ਸਾਨੂੰ ਤਿੰਨੇ ਚੀਜ਼ਾਂ ਹੀ ਨਹੀਂ ਦਿੱਤੀਆਂ। ਔਰ ਉਹ ਇਹ ਵੀ ਕਹਿ ਰਿਹਾ ਸੀ ਵੀ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਉਹ ਇਹ ਸਾਰੇ ਕੁਝ ਦੇ ਪਿੱਛੇ ਸਾਨੂੰ ਨਜ਼ਰ ਆ ਰਿਹਾ। ਹੁਣ ਬਹੁਤ ਵੱਡਾ ਦੋਸ਼ ਹੈ ਮੁੱਖ ਮੰਤਰੀ ਭਗਵੰਤ ਮਾਨ ਤੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੇ ਰੂਪ ਦੇ ਵਿੱਚ ਬੀਜੇਪੀ ਦਿੱਲੀ ਦੇ ਵਿੱਚ ਘੇਰਾ ਪਾ ਰਹੀ ਹੈ। ਹੁਣ ਵੇਖਣਾ ਇਹ ਆ ਆਉਣ ਵਾਲੇ ਦਿਨਾਂ 'ਚ ਇਹ ਮਾਮਲਾ ਕਿਸ ਪਾਸੇ ਜਾਂਦਾ। ਦੂਜਾ ਇੱਕ ਬਹੁਤ ਵੱਡਾ ਮਾਮਲਾ ਅੱਜ ਉਦੋਂ ਸਾਹਮਣੇ ਆਇਆ ਜਦੋਂ ਪਹਿਲਾਂ ਤੋਂ ਜਿਹੜਾ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨਾ ਮਿਲਣ ਦਾ ਮਾਮਲਾ ਚੱਲਦਾ ਆ ਰਿਹਾ ਹੈ, ਉਹਦੇ ਵਿੱਚ ਇੱਕ ਨਵੀਂ ਖਬਰ ਆਈ। ਨਵੀਂ ਖਬਰ ਇਹ ਆਈ ਕਿ ਸਿੱਟ ਜਿਹੜੀ ਬਣਾਈ ਆ ਜਾਂਚ ਕਰਨ ਦੇ ਲਈ, ਉਹਨੇ ਚਾਲੀ ਦੇ ਕਰੀਬ ਜਿਹੜੇ ਸ਼੍ਰੋਮਣੀ ਕਮੇਟੀ ਮੁਲਾਜ਼ਮ ਸੀ ਉਹਨਾਂ ਨੂੰ ਬੁਲਾਇਆ ਸੀ। ਔਰ ਉਸ ਤੋਂ ਬਾਅਦ ਅੱਜ ਇੱਕ ਵਕੀਲ ਨੇ, ਇੱਕ ਐਡਵੋਕੇਟ ਨੇ ਕਈ ਚੈਨਲਾਂ ਦੇ ਉੱਪਰ ਇਹ ਗੱਲ ਕੀਤੀ ਹੈ ਵੀ ਤਿੰਨ ਸੌ ਅਠਾਈ ਸਰੂਪ ਨਹੀਂ ਗਾਇਬ ਹੋਏ। ਉਹ ਕਹਿੰਦਾ ਜੋ ਰਿਕਾਰਡ ਹਾਈ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਸਿੱਟ ਵੱਲੋਂ, ਉਹਦੇ ਜਿੰਨੇ ਜਿੰਨੇ ਉਹਦੇ 'ਚ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਾਂ ਪੰਨੇ ਉਹ ਕਹਿੰਦਾ ਦੱਸੇ ਨੇ, ਮਤਲਬ ਬਾਰਾਂ ਲੱਖ ਸਤਾਹਠ ਹਜ਼ਾਰ ਚਾਰ ਸੌ ਅਠੱਤਰ ਸ਼ਾਇਦ ਉਹ ਕਹਿ ਰਿਹਾ ਕਿ ਕੁੱਲ ਛਾਪੇ ਗਏ, ਤੇ ਉਹ ਕਹਿੰਦਾ ਵੀ ਉਸ ਹਿਸਾਬ ਨਾਲ ਤਾਂ ਅੱਠ ਸੌ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਉਹ ਬਣਦੇ ਨੇ। ਉਹ ਕਹਿੰਦਾ ਫਿਰ ਉਹ ਕਿੱਧਰ ਗਏ? ਤਾਂ ਹੁਣ ਵਕੀਲ ਜਿਹੜੀ ਇਹ ਗੱਲ ਕਰ ਰਿਹਾ, ਇਹ ਕਿੰਨੀ ਪੁਖਤਾ ਹੈ, ਕਿੰਨੀ ਸੱਚ ਹੈ, ਇਹ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੂ, ਪਰ ਗੱਲ ਬਹੁਤ ਵੱਡੀ ਉਹ ਕਹਿ ਰਿਹਾ। ਦੇਖੋ, ਪਿਛਲੇ ਦਿਨਾਂ 'ਚ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਮਾਘੀ ਦੇ ਮੇਲੇ ਤੇ ਕਹਿਤਾ ਸੀ ਵੀ ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਨੇ ਉਹਨਾਂ ਚੋਂ ਜਲੰਧਰ ਦੇ ਨੇੜੇ ਇੱਕ ਬੰਗਾ ਦੇ ਵਿੱਚ ਇੱਕ ਡੇਰਾ ਹੈ ਤੇ ਉੱਥੋਂ ਉਹ ਧਾਰਮਿਕ ਸਥਾਨ ਤੋਂ ਜਿਹੜੇ ਇੱਕ ਸੌ ਉਣਹੱਤਰ ਸਰੂਪ ਮਿਲ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਉਨਤਾਲੀ ਦਾ ਰਿਕਾਰਡ ਹੀ ਸ਼੍ਰੋਮਣੀ ਕਮੇਟੀ ਐਸਜੀਪੀਸੀ ਕੋਲ ਨਹੀਂ।
ਭਗਵੰਤ ਮਾਨ ਨੇ ਇਹ ਬਿਆਨ ਦੇ ਦਿੱਤਾ। ਭਗਵੰਤ ਮਾਨ ਦੇ ਇਸ ਬਿਆਨ ਤੇ ਰੌਲਾ ਪੈ ਗਿਆ। ਉਹ ਜਿਹੜੇ ਧਾਰਮਿਕ ਸਥਾਨ ਦੀ ਕਮੇਟੀ ਸੀ, ਪਹਿਲਾਂ ਤਾਂ ਉਹ ਸਾਹਮਣੇ ਆਈ, ਉਹਨਾਂ ਨੇ ਕਿਹਾ ਕਿ ਇਹੋ ਜਿਹੀ ਕੋਈ ਗੱਲ ਹੀ ਨਹੀਂ, ਇਹ ਝੂਠਾ ਬਿਆਨ ਆ। ਉਸ ਤੋਂ ਬਾਅਦ ਦੂਜੀਆਂ ਪਾਰਟੀਆਂ ਨੇ ਮੁੱਦਾ ਉਠਾਇਆ, ਤੁਸੀਂ ਸਾਰੇ ਜਾਣਦੇ ਆ, ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਉੱਥੇ ਗਏ, ਸੁਖਬੀਰ ਬਾਦਲ ਉੱਥੇ ਗਏ। ਜਦੋਂ ਮੁੱਦਾ ਵੱਡੇ ਪੱਧਰ ਤੇ ਉੱਠਿਆ, ਉਸ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਇਸ ਮਾਮਲੇ ਤੇ ਯੂ ਟਰਨ ਲੈ ਗਈ। ਆਮ ਆਦਮੀ ਪਾਰਟੀ ਨੇ ਉੱਥੇ ਭੇਜੇ ਆਪਣੇ ਜਿਹੜੇ ਵਿੱਤ ਮੰਤਰੀ, ਖਜ਼ਾਨਾ ਮੰਤਰੀ ਪੰਜਾਬ ਦੇ ਹਰਪਾਲ ਚੀਮਾ ਔਰ ਜਿਹੜੇ ਸਿੱਖਿਆ ਮੰਤਰੀ ਹਰਜੋਤ ਬੈਂਸ, ਪਲੱਸ ਇੱਕ ਐਮਐਲਏ ਨਾਲ ਗਏ ਤੇ ਉੱਥੇ ਜਾ ਕੇ ਇਹ ਐਕਸੈਪਟ ਕੀਤਾ ਵੀ ਬਿਲਕੁਲ ਇੱਥੇ ਸਭ ਕੁਝ ਠੀਕ ਹੈ, ਸਹੀ ਹੈ। ਔਰ ਜਦੋਂ ਪੱਤਰਕਾਰਾਂ ਨੇ ਪੁੱਛਿਆ ਫਿਰ ਮੁੱਖ ਮੰਤਰੀ ਨੇ ਇਹ ਦਾਅਵਾ ਕਿਉਂ ਕੀਤਾ, ਤਾਂ ਉਹਨਾਂ ਨੇ ਕਿਹਾ ਵੀ ਮੁੱਖ ਮੰਤਰੀ ਨੇ ਇਹ ਦਾਅਵਾ ਮਿਸ ਕਮਿਊਨੀਕੇਸ਼ਨ ਕਰਕੇ ਕੀਤਾ। ਮਿਸ ਕਮਿਊਨੀਕੇਸ਼ਨ ਤਾਂ ਸਮਝਦੇ ਹਾਂ ਆਪਾਂ, ਇਹਦਾ ਮਤਲਬ ਹੈ ਵੀ ਦੱਸਣ ਤੇ ਸਮਝਣ 'ਚ ਗੜਬੜ ਹੋਈ ਹੈ, ਦੱਸਣ 'ਚ ਤੇ ਸਮਝਣ 'ਚ ਗੜਬੜ ਹੋਈ ਹੈ। ਹੁਣ ਦੱਸਣ 'ਚ ਤੇ ਸਮਝਣ 'ਚ ਗੜਬੜ ਕਿੱਥੇ ਹੋਈ, ਉਹਦਾ ਅੱਜ ਤੱਕ ਨਹੀਂ ਦੱਸਿਆ ਗਿਆ ਕਿ ਮੁੱਖ ਮੰਤਰੀ ਨੇ ਸਮਝਣ 'ਚ ਗਲਤ ਸਮਝ ਲਿਆ ਕਿ ਦੱਸਣ ਵਾਲੇ ਅਫਸਰਾਂ ਨੇ ਗਲਤ ਦੱਸਿਆ, ਇਹ ਅੱਜ ਤੱਕ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਗਿਆ। ਹੁਣ ਇਸ ਸਾਰੇ ਕੁਝ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਆਪਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ। ਅੱਜ ਪੰਜਾਬ ਦੇ ਵਿੱਚ ਤਿੰਨ ਜਿਹੜੇ ਪੁਲਿਸ ਵਾਲੇ ਨੇ, ਉਹਨਾਂ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਸਸਪੈਂਡ ਕਰਨ ਦਾ ਮਾਮਲਾ ਜਿਹੜਾ ਲੁਧਿਆਣੇ ਦੇ ਵਿੱਚ ਇੱਕ ਟੈਕਸੀ ਡਰਾਈਵਰ ਦੀ ਜਿਹੜੀ ਵਹਿਸ਼ੀਆਨਾ ਤਰੀਕੇ ਦੇ ਨਾਲ ਕੁੱਟ ਮਾਰ ਹੋਣ ਦਾ ਮਾਮਲਾ ਸਾਹਮਣੇ ਆਇਆ, ਉਹਦੇ ਨਹੁੰ ਪੱਟੇ ਗਏ, ਉਸ ਮਾਮਲੇ 'ਚ ਕਾਰਵਾਈ ਹੋਈ ਹੈ। ਪਰ ਇੱਥੇ ਕਈ ਸਵਾਲ ਨੇ ਕਿ ਪੁਲਿਸ ਇਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਕੰਮ ਕਰ ਰਹੀ ਹੈ। ਪਹਿਲਾਂ ਵੀ ਲੋਕ ਦੋਸ਼ ਲਾਉਂਦੇ ਨੇ, ਪੁਲਿਸ ਦਾ ਇਹ ਕਿਹੜਾ ਚਿਹਰਾ ਨੰਗਾ ਹੋ ਰਿਹਾ ਤੇ ਪੁਲਿਸ ਤੇ ਫਿਰ ਲੋਕ ਵਿਸ਼ਵਾਸ ਕਿਵੇਂ ਕਰਨਗੇ? ਪੁਲਿਸ ਉਹ ਮੁੱਢਲੀ ਇਕਾਈ ਹੈ ਜਿਹਦੇ ਤੋਂ ਇਨਸਾਫ ਸ਼ੁਰੂ ਹੁੰਦਾ, ਕਿਉਂਕਿ ਪੁਲਿਸ ਕੋਲ ਪਹਿਲਾਂ ਮਾਮਲਾ ਜਾਂਦਾ, ਪੁਲਿਸ ਨੇ ਪਰਚਾ ਦਰਜ ਕਰਨਾ ਹੁੰਦਾ, ਪੁਲਿਸ ਨੇ ਕਾਰਵਾਈ ਕਰਨੀ ਹੁੰਦੀ ਆ। ਤਾਂ ਪੁਲਿਸ ਜੇ ਆਹ ਕੁਛ ਕਰੇਗੀ ਤਾਂ ਲੋਕਾਂ ਦਾ ਵਿਸ਼ਵਾਸ ਪੁਲਿਸ ਤੇ ਫਿਰ ਰਹਿ ਕਿੱਥੋਂ ਜਾਏ? ਹੁਣ ਅਗਲੀ ਖਬਰ, ਇੱਕ ਖਬਰ ਯੂਪੀ ਤੋਂ ਆ ਰਹੀ ਹੈ। ਤੇਰਾਂ ਜਿਹੜੇ ਇੰਸਪੈਕਟਰ ਨੇ, ਸਬ ਇੰਸਪੈਕਟਰ, ਉਹਨਾਂ ਨੂੰ ਮੁਅੱਤਲ ਕੀਤਾ ਗਿਆ, ਸਸਪੈਂਡ ਕੀਤਾ ਗਿਆ। ਮਾਮਲਾ ਉੱਥੇ ਵੀ ਇਦਾਂ ਦਾ, ਉੱਥੇ ਵੀ ਖਬਰ ਇਹ ਆ ਵੀ ਉਹ ਜਿਹੜੇ ਇੰਸਪੈਕਟਰ ਨੇ, ਉਹਨਾਂ ਨੇ ਉਹਨਾਂ ਤੇ ਦੋਸ਼ ਲੱਗੇ ਸੀ ਵੀ ਉਹ ਗੜਬੜ ਕਰ ਰਹੇ ਨੇ, ਤੇ ਜਦੋਂ ਜਾਂਚ ਟੀਮ ਨੇ ਉਹ ਜਾਂਚ ਕੀਤੀ ਤਾਂ ਉਹ ਪਾਇਆ ਗਿਆ ਵੀ ਗੜਬੜ ਕੀਤੀ ਹੈ, ਤਾਂ ਫਿਰ ਤੇਰਾਂ ਜਿਹੜੇ ਸਬ ਇੰਸਪੈਕਟਰ ਪੁਲਿਸ ਦੇ, ਉਹਨਾਂ ਨੂੰ ਨੌਕਰੀ ਤੋਂ ਮੁਅੱਤਲ ਕੀਤਾ ਗਿਆ, ਸਸਪੈਂਡ ਕੀਤਾ ਗਿਆ।
ਹੁਣ ਇੱਕ ਮਾਮਲਾ ਹੋਰ ਬੜਾ ਵੱਡਾ ਚਰਚਾ 'ਚ ਅੱਜ ਉਦੋਂ ਆਇਆ ਜਦੋਂ ਇਹ ਖਬਰ ਆਈ ਕਿ ਲੁਧਿਆਣਾ ਦੇ ਸਿੰਧਵਾ ਬੇਟ ਦਾ ਜਿਹੜਾ ਹਸਪਤਾਲ ਹੈ, ਉੱਥੋਂ ਦੀ ਜਿਹੜੀ ਐਸਐਮਓ ਸੀ, ਮਤਲਬ ਸੀਨੀਅਰ ਮੈਡੀਕਲ ਅਫਸਰ, ਉਹਦੇ ਤੇ ਵਿਜੀਲੈਂਸ ਨੇ ਛਾਪਾ ਮਾਰਿਆ ਤੇ ਵਿਜੀਲੈਂਸ ਕਹਿੰਦੀ ਹੈ ਕਿ ਰਿਸ਼ਵਤ ਸਮੇਤ ਅਸੀਂ ਗ੍ਰਿਫਤਾਰ ਕੀਤਾ, ਨਾਲ ਉਹਦਾ ਇੱਕ ਸਹਾਇਕ ਵੀ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ। ਹੁਣ ਮਾਮਲਾ ਉਹ ਇਹ ਦੱਸਿਆ ਜਾ ਰਿਹਾ ਵੀ ਆਡਿਟ ਕਰਨ ਦੇ ਬਹਾਨੇ ਨਾਲ ਉੱਥੇ ਜਿਹੜੇ ਕਰਮਚਾਰੀ ਕੰਮ ਕਰਦੇ ਨੇ ਉਹਨਾਂ ਤੋਂ ਹੀ ਪੈਸੇ ਲਏ ਜਾ ਰਹੇ ਸੀ ਤੇ ਵਿਜੀਲੈਂਸ ਕੋਲ ਜਦੋਂ ਮਾਮਲਾ ਗਿਆ ਤੇ ਫਿਰ ਵਿਜੀਲੈਂਸ ਦੇ ਕੋਲ ਇੱਕ ਆਡੀਓ ਭੇਜੀ ਗਈ। ਉਹ ਆਡੀਓ ਨੂੰ ਮੁੱਖ ਰੱਖਦਿਆਂ ਹੋਇਆਂ ਵਿਜੀਲੈਂਸ ਨੇ ਇਹ ਸਾਰੀ ਜਿਹੜੀ ਕਾਰਵਾਈ ਆ ਉਹ ਕੀਤੀ ਹੈ। ਹੁਣ ਤੁਸੀਂ ਦੱਸੋ, ਪੰਜਾਬ 'ਚ ਰਿਸ਼ਵਤਖੋਰੀ ਘਟ ਰਹੀ ਹੈ ਕਿ ਵੱਧ ਰਹੀ ਹੈ? ਬੇਖੌਫ ਹੋ ਕੇ ਇਦਾਂ ਰਿਸ਼ਵਤ ਲਈ ਜਾ ਰਹੀ ਹੈ। ਦੂਜੇ ਪਾਸੇ ਇੱਕ ਮਾਮਲਾ ਇਹ ਆਇਆ ਅੱਜ, ਬਰਨਾਲਾ ਪੁਲਿਸ ਨੇ ਦਾਅਵਾ ਕੀਤਾ ਵੀ ਅਸੀਂ ਟਰੱਕ ਭੁੱਕੀ ਦਾ ਫੜਿਆ। ਹੁਣ ਇੰਨੀ ਬੇਖੌਫਤਾ ਦੇ ਨਾਲ ਜੇ ਇੰਨੀ ਭਾਰੀ ਮਾਤਰਾ 'ਚ ਭੁੱਕੀ ਲੈ ਕੇ ਆਈ ਲੈ ਕੇ ਜਾਈ ਜਾ ਰਹੀ ਸੀ, ਜਿਵੇਂ ਕਿ ਖਬਰਾਂ 'ਚ ਦੱਸਿਆ ਜਾ ਰਿਹਾ, ਤਾਂ ਫਿਰ ਆਪਣੇ ਆਪ 'ਚ ਬਹੁਤ ਵੱਡਾ ਮਾਮਲਾ ਹੈ। ਪੰਜਾਬ ਸਰਕਾਰ ਕਹਿੰਦੀ ਹੈ ਕਿ ਭ੍ਰਿਸ਼ਟਾਚਾਰ ਤੇ ਨਸ਼ਿਆਂ ਦੇ ਖਿਲਾਫ ਡਰ ਬਹੁਤ ਪੈਦਾ ਹੋ ਗਿਆ, ਦਹਿਸ਼ਤ ਪੈਦਾ ਹੋ ਗਈ ਹੈ, ਹੁਣ ਕੋਈ ਇਹ ਕਰਨ ਤੋਂ ਡਰਦਾ ਹੈ। ਪਰ ਜਿਸ ਤਰੀਕੇ ਦੇ ਨਾਲ ਬੀਤੇ ਕੱਲ ਵੀ ਨਸ਼ੇ ਦੀ ਓਵਰਡੋਜ਼ ਨਾਲ ਪੰਜਾਬ 'ਚ ਇੱਕ ਮੌਤ ਹੋਈ ਹੈ, ਅੱਜ ਜਿਸ ਤਰ੍ਹਾਂ ਇਹ ਫੜਿਆ ਗਿਆ, ਪਰਸੋਂ ਦੋ ਸੌ ਕਰੋੜ ਦਾ ਚਿੱਟਾ ਹੈਰੋਇਨ ਫੜੀ ਗਈ ਹੈ, ਇਹ ਕੀ ਸਾਬਤ ਕਰਦਾ ਕਿ ਪੰਜਾਬ ਦੇ ਵਿੱਚ ਨਸ਼ੇ ਵੇਚਣ ਵਾਲਿਆਂ ਨੂੰ ਜਾਂ ਤਸਕਰਾਂ ਨੂੰ ਜਾਂ ਇਹ ਕੰਮ ਕਰਨ ਵਾਲਿਆਂ ਨੂੰ ਡਰ ਪੈ ਗਿਆ ਕਿ ਰਿਸ਼ਵਤਖੋਰ ਡਰਨ ਲੱਗ ਪਏ ਨੇ? ਇਹ ਵੱਡਾ ਸਵਾਲ ਹੈ ਜਿਹੜਾ ਸਭ ਦੇ ਸਾਹਮਣੇ ਇਸ ਟਾਈਮ ਸੋਚਣ ਦੀ ਮੰਗ ਕਰਦਾ ਹੈ। ਤੁਸੀਂ ਇਹ ਸਾਰੀਆਂ ਖਬਰਾਂ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਤੇ ਹੁਣ ਇੱਕ ਅਗਲੀ ਖਬਰ ਤੇ ਗੱਲ ਕਰਦੇ ਹਾਂ। ਪਾਰਲੀਮੈਂਟ ਦੇ ਵਿੱਚ ਬਜਟ ਸੈਸ਼ਨ ਇਜਲਾਸ ਚੱਲ ਰਿਹਾ। ਬਜਟ ਸੈਸ਼ਨ ਇਜਲਾਸ ਦੇ ਵਿੱਚ ਬਜਟ ਬਣਾਇਆ ਜਾਣਾ। ਬਜਟ ਜਿਹੜਾ ਹੈ, ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਪਹਿਲਾਂ ਵੀ ਕਾਰਪੋਰੇਟ ਪੱਖੀ ਆਉਂਦਾ ਤੇ ਇਸ ਵਾਰ ਵੀ ਕਾਰਪੋਰੇਟਾਂ ਦੇ ਪੱਖ 'ਚ ਬਜਟ ਬਣਾਇਆ ਜਾਏਗਾ। ਇਹ ਗੱਲ ਕਿਸਾਨ ਜਥੇਬੰਦੀਆਂ ਨੇ ਕਹੀ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਬਜਟ ਜਿਹੜਾ ਇਸ ਵਾਰ ਲੋਕ ਪੱਖੀ ਆਏਗਾ? ਬੀਜੇਪੀ ਕਹਿੰਦੀ ਹੈ ਕਿ ਅਸੀਂ ਆਹ ਕਰ ਦੇਣਾ, ਉਹ ਕਰ ਦੇਣਾ, ਤੁਹਾਨੂੰ ਕੀ ਲੱਗਦਾ? ਦੂਜੇ ਪਾਸੇ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਕਿ ਪੰਜਾਬ ਦੇ ਬਜਟ ਸੈਸ਼ਨ ਇਜਲਾਸ ਦੇ ਵਿੱਚ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਦੀ ਜਿਹੜੀ ਗਰੰਟੀ ਕਹੀ ਸੀ ਉਹ ਅਸੀਂ ਪੂਰੀ ਕਰ ਦੇਣੀ, ਕਹਿੰਦੇ ਕਹਿੰਦੇ ਅਸੀਂ ਦੇ ਹੀ ਦੇਣਾ। ਵੇਖੋ, ਦੋ ਹਜ਼ਾਰ ਬਾਈ ਚ ਪੰਜਾਬ ਸਰਕਾਰ ਨੇ ਕਿਹਾ ਸੀ ਵੀ ਇੱਕ ਹਜ਼ਾਰ ਹਰ ਇੱਕ ਔਰਤ ਦੇ ਭੈਣ ਦੇ ਖਾਤੇ 'ਚ ਆਏਗਾ। ਚਾਰ ਸਾਲ ਬੀਤ ਗਏ, ਅੱਜ ਅੱਜ ਤੱਕ ਆਇਆ ਨਹੀਂ। ਹੁਣ ਆਖਰੀ ਬਜਟ ਜਦੋਂ ਪੰਜਾਬ ਸਰਕਾਰ ਬਣਾ ਰਹੀ ਹੈ, ਉਹਦੇ 'ਚ ਕਹਿੰਦੇ ਅਸੀਂ ਦਿਆਂਗੇ। ਪਹਿਲਾਂ ਤਾਂ ਸਵਾਲ ਇੱਥੇ ਇਹ ਹੀ ਆ ਵੀ ਜਦੋਂ ਤੁਸੀਂ ਵਾਅਦਾ ਕੀਤਾ ਸੀ ਉਦੋਂ ਇਹ ਕਿਹਾ ਸੀ ਵੀ ਆਖਰੀ ਬਜਟ ਦਿਆਂਗੇ? ਕਹਿ ਕੇ ਵਿਖਾਉਂਦੇ, ਫਿਰ ਇਹ ਸੱਚ ਬੋਲ ਕੇ ਦਿਖਾਉਂਦੇ, ਉਦੋਂ ਫਿਰ ਪਤਾ ਲੱਗਦਾ। ਹੁਣ ਆਖਰੀ ਬਜਟ ਤਾਂ ਪਾਸ ਕਰਨਗੇ, ਫਿਰ ਕੋਈ ਵੀ ਸਕੀਮ ਲਾਗੂ ਹੋਣ ਤੱਕ ਤਿੰਨ ਚਾਰ ਮਹੀਨੇ ਤਾਂ ਲਾ ਦਿੰਦੇ ਹੁੰਦੇ ਆ।
ਹੈ। ਜਿਵੇਂ ਪਿਛਲੇ ਦਿਨੀ ਸਿਹਤ ਬੀਮਾ ਯੋਜਨਾ ਦੀ ਗੱਲ ਕੀਤੀ ਆਮ ਆਦਮੀ ਪਾਰਟੀ ਨੇ, ਤੇ ਉਹ ਸਿਹਤ ਬੀਮਾ ਯੋਜਨਾ ਦਾ ਬਣਿਆ ਕੀ? ਅੱਜ ਆਰਐਮਬੀ ਟੀਵੀ ਚੈਨਲ ਦੇ ਉੱਪਰ ਖਬਰ ਚੱਲ ਰਹੀ ਹੈ ਕਿ ਸਿਹਤ ਬੀਮਾ ਯੋਜਨਾ ਦੇ ਇੱਕ ਬੰਦੇ ਨੇ ਕਾਰਡ ਬਣਾਇਆ ਤੇ ਉਹ ਕਹਿ ਰਿਹਾ ਕਿ ਜਦੋਂ ਮੈਂ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਗਿਆ ਤਾਂ ਉਹ ਕਹਿੰਦੇ ਜੀ ਇਹ ਕਾਰਡ ਨਹੀਂ ਚੱਲਦਾ, ਇਹ ਬੰਦ ਹੈ, ਇਹ ਨਹੀਂ ਚੱਲਣਾ। ਹੁਣ ਉਹ ਬੰਦਾ ਇਹ ਦਾਅਵਾ ਕਰ ਰਿਹਾ। ਹੁਣ ਜਦੋਂ ਸਕੀਮਾਂ ਲਾਗੂ ਹੋਣ ਤੇ ਇੰਨਾ ਟਾਈਮ ਲੱਗਣਾ ਹੁੰਦਾ, ਤਾਂ ਫਿਰ ਇਹਦਾ ਮਤਲਬ ਹੈ ਕਿ ਪਿਛਲੇ ਕੁਝ ਕੁ ਮਹੀਨੇ ਐਵੇਂ ਡਰਾਮਾ ਕਰਕੇ ਆਮ ਆਦਮੀ ਪਾਰਟੀ ਲੋਕਾਂ ਨੂੰ ਭਰਮਾਉਣਾ ਚਾਹੁੰਦੀ ਹੈ। ਆਮ ਆਦਮੀ ਪਾਰਟੀ, ਭਗਵੰਤ ਮਾਨ ਸਾਹਿਬ ਇਹ ਕਹਿੰਦੇ ਹੁੰਦੇ ਸੀ ਕਿ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹ ਡਰਾਮਾ ਕਰਦੀਆਂ ਨੇ ਔਰ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਜਾ ਕੇ ਤੇ ਉਹ ਵਾਅਦੇ ਪੂਰੇ ਕਰਨ ਦੀ ਗੱਲ ਕਰਦੇ ਨੇ ਤੇ ਪਹਿਲੇ ਚਾਰ ਪੰਜ ਸਾਲ ਕੁਝ ਕਰਦੇ ਨਹੀਂ। ਤੇ ਹੁਣ ਆਮ ਆਦਮੀ ਪਾਰਟੀ ਨੂੰ ਕੀ ਕਿਹਾ ਜਾਵੇ? ਤੁਸੀਂ ਵੀ ਇਹਦੇ ਬਾਰੇ ਸੋਚਿਓ ਜ਼ਰੂਰ। ਬਹੁਤ ਮਿਹਰਬਾਨੀ।